ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ ਬਈ। ਤੇ ਬਈ ਅੱਜ ਅਸੀਂ ਆਏ ਹੋਏ ਹਾਂ ਓਮੇਗਾ ਸਿਟੀ ਵਿੱਚ ਇੱਕ ਬਾਥਰੂਮ ਦੀ ਫਾਈਨਲ ਫਿਟਿੰਗ ਕਰਨ ਵਾਸਤੇ। ਤੇ ਉਹਦੇ ਵਿੱਚ ਆਪਾਂ ਨੇ ਇੱਕ ਵਨ ਪੀਸ ਸ਼ੀਟ ਲਾਉਣੀ ਹੈ ਤੇ ਇੱਕ ਆਪਣਾ ਬੈਂਡ ਮਿਕਸਚਰ ਲਾਉਣਾ ਹੈ, ਵਾਸ਼ ਬੇਸਿਨ ਲਾਉਣਾ ਵੈਂਟੀ ਵਾਲਾ। ਤੇ ਉਹਦਾ ਸਮਾਨ ਆਇਆ ਹੋਇਆ ਬਾਈ। ਹਾਂ ਬਾਬੂ, ਆਹ ਵੈਂਟੀ ਫਿੱਟ ਕਰਨੀ ਬਾਈ ਆਪਾਂ ਨੇ। ਤੇ ਬਾਈ ਇਹ ਮੈਨੂੰ ਲੱਗਦਾ ਫਲੈਟ ਦੁਬਾਰਾ ਰੈਨੋਵੇਟ ਕਰਾਇਆ ਕਿਸੇ ਬੰਦੇ ਨੇ। ਤੇ ਕਿਚਨ ਦਾ ਤੁਹਾਨੂੰ ਦਿਖਾ ਦਿੰਦੇ ਹਾਂ, ਗ੍ਰੀਨ ਕਲਰ ਦਾ ਸਨਮਾਇਕਾ ਲੱਗਿਆ ਹੋਇਆ ਹੈ ਵੈਂਟੀਆਂ ਨੂੰ। ਆਹ ਬਣੇ ਹੋਏ ਆ ਕੱਪ ਬੋਰਡ ਵਗੈਰਾ, ਇਹਦੇ 'ਚ ਵੀ ਟੂਟੀਆਂ ਲਾਉਣੀਆਂ। ਤੇ ਮੇਰੇ ਖਿਆਲ ਨਾਲ ਤੇ ਥੱਲੇ ਵਾਲੀ ਪੁਆਇੰਟ ਦੇ ਹੋਏ ਇਹਦੇ ਵਿੱਚ ਸਿੰਕ ਦੂਜਾ ਲੱਗਿਆ ਵਾ ਨਾ, ਆਹ ਲੱਗਿਆ ਸਿੰਕ 'ਚ ਥੱਲੇ ਹੀ ਦਿਸੇ ਹੋਏ ਆ ਪੁਆਇੰਟ। ਹਾਂ, ਥੱਲੇ ਲੱਗੇ ਹੋਏ ਆ ਬਾਈ ਐਂਗਲ ਵਾਲ, ਤਾਂ ਕਰਕੇ ਇਹਦੇ ਵਿੱਚ ਥੱਲੇ ਐਂਗਲ ਵਾਲ ਲਾ ਕੇ ਤੇ ਟੂਟੀਆਂ ਲੱਗੂਗੀਆਂ ਬਾਈ। ਤੁਹਾਨੂੰ ਸਮਾਨ ਦਾ ਦਿਖਾ ਦਿੰਦੇ ਇੱਕ ਵਾਰੀ ਵੀ ਕਿਆ ਕਿਆ ਆਇਆ ਵਾ। ਇੱਕ ਤਾਂ ਇਹਦੇ ਵਿੱਚ ਬਾਈ ਐਂਗਲ ਵਾਲ ਲੱਗਣੇ ਆ, ਦੋ ਸ਼ੀਟ ਦੇ ਹੋ ਗਏ ਤੇ ਉਹ ਵਾਸ਼ ਬੇਸਿਨ ਦੇ ਹੋ ਗਏ ਤੇ ਇੱਕ ਗੀਜ਼ਰ ਦਾ ਹੋ ਗਿਆ। ਤੇ ਬਾਈ ਆਹ ਹੋ ਗਿਆ ਵੈਂਟੀ ਦਾ ਮਿਕਸਚਰ, ਸੈਂਟਰ ਹੋਲ ਮਿਕਸਚਰ ਕਹਿੰਦੇ ਜਿਹਨੂੰ ਆਪਾਂ। ਐਕਸੋ ਕੰਪਨੀ ਹੈ ਕੋਈ, ਐਕਸੋ ਕੰਪਨੀ ਦਾ ਮਿਕਸਚਰ ਹੈ ਇਹ, ਵੈਂਟੀ 'ਤੇ ਲੱਗਣਾ। ਇਹ ਆ ਗਿਆ ਬਾਈ ਬੈਂਡ ਮਿਕਸਚਰ, ਆਹ ਹੋ ਗਿਆ ਇਹਦਾ ਬੈਂਡ, ਆਹ ਹੋ ਗਏ ਇਹਦੇ ਲੈਗ ਵਗੈਰਾ। ਤੇ ਆਹ ਹੋ ਗਿਆ ਬਾਈ ਇਹਦਾ ਮਿਕਸਚਰ ਆਪਣਾ, ਸੇਮ ਕੰਪਨੀ ਹੈ ਵੀ ਐਕਸੋ। ਆਹ ਫਿੱਟ ਕਰਨਾ ਇੱਥੇ ਬਾਥਰੂਮ ਦੇ ਵਿੱਚ ਆਪਾਂ ਨੇ। ਤੇ ਆਹ ਵਾਸ਼ ਬੇਸਿਨ ਪਿਆ ਵੈਂਟੀ ਵਾਲਾ। ਤੇ ਬਾਈ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ, ਤੁਹਾਨੂੰ ਪੂਰੀ ਬਾਥਰੂਮ ਦੀ ਫਾਈਨਲ ਫਿਟਿੰਗ ਦਿਖਾਉਂਗੇ ਅੱਜ ਆਪਾਂ, ਕਿੱਦਾਂ ਲਾਉਣੀ ਹੈ ਸ਼ੀਟ ਤੇ ਬੈਂਡ ਮਿਕਸਚਰ, ਵਾਸ਼ ਬੇਸਿਨ ਕਿੱਦਾਂ ਫਿਟਿੰਗ ਕਰਨੀ ਹੈ। ਤੇ ਇੱਕ ਬਾਈ ਆਹ ਬਾਥਰੂਮ ਹੈ, ਇਹਦਾ ਵੀ ਟਾਇਲ ਟੂਲ ਦੁਬਾਰੇ ਲੱਗੀ ਹੈ ਤੇ ਗਰਾਊਂਡ ਆਹ ਫਲੋਰ 'ਤੇ ਟਾਇਲ ਲੱਗੀ ਹੈ ਤੇ ਆਹ ਕੰਧਾਂ 'ਤੇ ਟਾਇਲ ਲੱਗੀ ਬੜੀ 4x2 ਦੀ ਮੇਰੇ ਖਿਆਲ ਨਾਲ। ਤੇ ਆਪਣੀ ਤਾਂ ਖੈਰ ਇੱਕ ਬਾਥਰੂਮ ਦੀ ਗੱਲ ਹੋਈ ਹੈ। ਤੇ ਬਾਈ ਸ਼ਾਵਰ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ, ਸ਼ਾਵਰ ਕਿਹੜਾ ਡਿਜ਼ਾਈਨ ਲੈ ਕੇ ਆਏ ਬੰਦੇ। ਆਹ ਬਾਈ ਸ਼ਾਵਰ, ਆਹ ਸ਼ਾਵਰ ਫਿੱਟ ਕਰਨਾ ਆਪਾਂ ਨੇ, ਚੌੜੀ ਪੱਟੀ ਵਾਲਾ ਸ਼ਾਵਰ ਹੈ, ਸੋਹਣਾ ਲੱਗਦਾ ਖੈਰ ਲੱਗਿਆ ਵਾ, ਲੱਗਿਆ ਵਧੀਆ ਲੱਗੂਗਾ। ਬਾਕੀ ਦੇਖਦੇ ਕਿੰਨਾ ਕੁ ਪ੍ਰੈਸ਼ਰ ਬਣਦਾ ਇਹਦਾ ਸ਼ਾਵਰ ਦਾ। ਆਹ ਬਾਈ ਸ਼ਾਵਰ, ਤੇ ਆਪਣੀ ਇੱਕ ਬਾਥਰੂਮ ਦੀ ਫਿਟਿੰਗ ਦੀ ਗੱਲ ਹੋਈ ਹੈ ਬਾਈਆਂ ਨਾਲ। ਬਾਈ ਕਹਿੰਦਾ ਇੱਕ ਬਾਥਰੂਮ ਫਾਈਨਲ ਕਰਨਾ ਹੈ। ਕਿਆ ਕਹਿੰਦਾ ਬਾਬੂ ਤੂੰ? ਕਿਆ ਕਹਿੰਦਾ?
मैं वाइपर तो ना खोलेंगे तो कचरा साइड कर दिए, कहीं पानी आएगा तो।
ਨਹੀਂ, ਪਾਣੀ ਖੁੱਲ੍ਹਾ ਹੈ ਕਿ ਬੰਦ ਹੈ?
पानी अंदर वैसे अंदर खोल के ही पता चलेगा।
ਇੱਕ ਪਲੱਗ ਦੇਖ ਲੈ ਫਿਰ ਖੋਲ ਕੇ।
मैं कहा वाइपर उठा के दे दी मड़ी, एक कूड़ा साइड कर दूँ, नहीं तो सारा जाली निकलेगा।
ਠੀਕ ਹੈ। ਕੰਧਾਂ ਤੇ ਬਾਈ ਵਾਲ ਪੇਪਰ ਲੱਗੇ ਹੋਏ ਆ ਤੇ ਕੱਪ ਬੋਰਡ ਵਗੈਰਾ ਵੀ ਤਿਆਰ ਹੋਏ ਆ, ਲੱਗਦਾ ਦੁਬਾਰਾ ਹੀ ਕਰਾਏ ਆ ਬਾਈਆਂ ਨੇ, ਦੁਬਾਰਾ ਹੀ ਹੋਏ ਹੋਏ ਤਿਆਰ ਬਾਈ। ਕੱਪ ਬੋਰਡ ਵਗੈਰਾ ਸੋਹਣਾ ਲੱਗਦਾ ਸਨਮਾਈਕਾ ਲੱਗਿਆ ਵਾ। ਤੇ ਅੰਦਰ ਅੰਦਰ ਪੌੜੀ ਚੜੀ ਹੋਈ ਹੈ ਬਾਈ ਇਹਦੇ 'ਚ, ਫਲੈਟ ਵਿੱਚ। ਤੇ ਪੌੜੀ ਦੇ ਥੱਲੇ ਬਣਾਏ ਹੋਏ ਆ ਕੱਪ ਬੋਰਡ, ਸਮਾਨ ਥੱਲਾ ਰੱਖਣੇ ਨੂੰ ਆਹ ਬਣਾਏ ਹੋਏ ਥੱਲੇ ਦਰਾਜ ਪਾਈ ਹੋਈ ਵਿੱਚ। ਤੇ ਬਾਈ ਇਹ ਚੌਥੀ ਪਤਾ ਨਹੀਂ ਤੀਹ ਮੰਜ਼ਿਲ ਦਾ ਬਣਿਆ ਹੋਇਆ ਏ। ਤੇ ਇੱਥੇ MC box ਬਣਾਇਆ ਵਿੱਚ ਬੰਦੇ ਨੇ ਬਾਥਰੂਮ ਦੇ ਨਾਲ। ਆਏ ਬਾਹਰ ਤੇ ਤੁਹਾਨੂੰ ਦਿਖਾ ਦਿੰਦੇ ਆ, ਬਾਹਰ ਲਿਫਟ ਚੜ੍ਹੀ ਹੈ ਬਾਹਰ ਹੀ ਬਾਹਰ। ਮੇਗਾ ਸਿਟੀ ਪੈ ਜਾਂਦੀ ਹੈ ਬਾਈ ਇਹ ਖਰੜ ਵਿੱਚ ਤੇ ਭਾਗੋ ਮਾਜਰੇ ਦੇ ਲਾਗੇ ਛਾਗੇ ਪੈ ਜਾਂਦਾ ਇਹ ਮੇਗਾ ਸਿਟੀ। ਫਲੈਟ ਬਣੇ ਹੋਏ ਇਹਨਾਂ ਦੇ। ਇਹ ਪਾਰਕ ਬਣੀ ਹੋਈ ਹੈ, ਪਾਰਕਿੰਗ ਖੁੱਲ੍ਹੀ ਡੁੱਲੀ ਬਣੀ ਹੋਈ ਹੈ ਇੱਧਰ। ਤੇ ਆਹ ਲਾਈ ਹੋਈ ਹੈ ਸਾਹਮਣੇ ਰੇਲਿੰਗ ਜੀ ਚੱਲਣੇ ਵਾਸਤੇ ਬੰਦਿਆਂ ਨੂੰ। ਬਣਿਆ ਹੋਇਆ ਪੱਧਰਾ ਜਿਹਾ ਅਲੱਗ ਲੋਹੇ ਦਾ ਬਣਾਇਆ ਹੋਇਆ ਇਹ। ਤੇ ਆਹ ਲਿਫਟ ਇੱਧਰ, ਲਿਫਟ ਦਾ ਕੰਮ ਹਜੇ ਬੰਦ ਪਿਆ। ਆਪਾਂ ਪੌੜੀ ਨੂੰ ਆਏ ਆ ਥੱਲੇ ਤੇ ਚੜ੍ਹ ਕੇ। ਇਹ ਫਲੈਟ ਨੰਬਰ ਬਾਈ ਇਹ ਹੈਗਾ 221 ਸੀ। ਤੇ ਕਰਦੇ ਆ ਬਾਈ ਕੰਮ ਸ਼ੁਰੂ, ਫਿਰ ਦੇਖਦੇ ਰਹੋ ਬਾਈ ਵੀਡੀਓ। ਆਹ ਆ ਗਈ ਬਾਈ ਟੈਂਕੀ ਤੇ ਇਹ ਇਹਦੇ ਹੈਗੇ ਆ ਪੇਚ, ਪੇਚ ਸੋਰੀ ਆਪਣਾ ਪਾਵੇ ਹੋ ਗਏ ਥੱਲੇ ਦੇ, ਇਹ ਆਪਾਂ ਨੂੰ ਕੱਸਣੇ ਪੈਣੇ ਆ ਆਪ। ਇਹ ਥੱਲੇ ਇਹਦੇ ਬਾਈ ਪਾਵੇ ਲੱਗਣੇ ਆ।
ਆਹ ਲਓ ਫਿਰ ਆਪਾਂ ਇਹਨੂੰ ਕੱਸਦੇ ਆ ਬਾਈ ਆਵਿਆਂ ਨੂੰ। ਇਹਦੇ ਹੈਂਡਲ ਵੀ ਲਾਉਣੇ ਪੈਣੇ ਆ ਵੈਂਟੀ ਦੇ ਆਪਾਂ ਨੂੰ ਪੱਲਿਆਂ ਦੇ। ਆਹ ਇਹਦੇ ਹੈਂਡਲ ਹੈ। ਇਹ ਹੈ ਬਾਈ ਇਹਦੇ ਆਪਣੇ ਹੈਂਡਲ, ਤੇ ਆਹ ਜੁਗਾੜ ਵਿੱਚ ਲੱਗ ਜੂਗਾ। ਐਂ ਕਰਕੇ ਇਹਨੇ ਪੇਚਕਸ ਹੋ ਜਾਣਾ ਬਾਹਰ ਤੇ। ਹਾਂ।
पानी थोड़ी थोड़ी सी, मतलब आ रहा, पूरा ही खुला है, कहीं पूरा खोल दिया तो क्या बंद होना पानी?
ਆਹ ਵੈਂਟੀ ਬਈ ਆਪਣੀ, ਤੇ ਇਹਦੇ ਆਪਾਂ ਨੇ ਹੈਂਡਲ ਕੱਸਤੇ। ਆਹ ਇਹ 'ਚ ਦਰਾਜ ਬਣੇ ਹੋਏ ਐ। ਫੁੱਲ ਸਾਈਜ਼ ਦੀ ਵੈਂਟੀ ਹੈ ਬਈ ਇਹ ਆਪਣੀ। 24 ਬਾਈ 18 ਦਾ ਮੇਰੇ ਖਿਆਲ ਨਾਲ ਵਾਸ਼ ਬੇਸਿਨ ਹੋਊਗਾ। ਤੇ ਆ ਜਾਓ ਬਈ, ਆਪਾਂ ਇਹਦਾ ਮਿਕਸਚਰ ਕੱਸਦੇ ਹਾਂ। ਸੀਪੀ ਪੇਸਟ ਦਾ ਆਪਾਂ ਨੇ ਬਾਈ ਵਾਈਟ ਸੀਮੈਂਟ ਲਾ ਕੇ ਟਾਈਟ ਕਰਿਆ ਥੱਲੇ ਤੇ। ਸੀਮੈਂਟ ਲਾਉਣੇ ਦਾ ਆਇਆ ਵੀ ਚਲੋ ਲੀਕ ਨਹੀਂ ਕਰਦਾ ਇਹ ਥੱਲੇ, ਨਹੀਂ ਚੋਈ ਤੁੱਕਾ ਤੁੱਕਾ ਜਿਹਾ ਕੱਢੀ ਜਾਂਦਾ ਥੱਲੇ ਤੇ। ਪਿਛਲੇ ਪਾਸੇ ਤੇ ਆ ਕੱਸਦਾ ਨਟ ਇਹਦਾ ਥੱਲੇ ਤੇ ਚੈੱਕ ਨਟ। ਤੇ ਹੁਣ ਆਪਾਂ ਕੱਸਦੇ ਹਾਂ ਇਹਦਾ ਮਿਕਸਚਰ ਸੈਂਟਰ ਹੋਲ। ਦੋ ਕਨੈਕਸ਼ਨ ਪਾਈਪ ਹੋ ਗਏ, ਇਹਦੇ ਨਾਲ ਦਿੱਤੇ ਹੋਏ ਆ ਨਾ ਬਾਬੂ ਕੰਪਨੀ ਦੇ। ਨਟ ਵਾਲਾ ਸਿਸਟਮ ਹੈ। ਅੱਛਾ, ਥੱਲੇ ਉਹ ਚੂੜੀ ਹੈ ਨਾ। ਚੂੜੀ ਇਹਦੇ ਅੰਦਰ ਵੀ ਚੂੜੀ ਹੈ ਨਾ? ਠੀਕ ਹੈ, ਦੋਵੇਂ ਪਾਸੇ ਚੂੜੀ ਕੱਸ ਕੇ ਫੜਾ।
बस रहने दो।
ਦੇਖੀ, ਫੁੱਟ ਨਾ ਜਾਵੇ ਕਿਤੇ। ਮੈਂ ਫੜ ਲੈਂਦਾ ਮਾੜਾ ਜਿਹਾ। ਛੱਡ ਦੇ, ਫੜ ਦੂ, ਛੱਡ ਦੇ, ਛੱਡ ਦੇ।
ਛੱਡ।
ਚੂੜੀ ਹੈ ਨਾ। ਸ਼ਾਵਰ ਨੀਵਾਂ ਰਹਿ ਗਿਆ ਬਾਈਆਂ ਦਾ ਪੁਆਇੰਟ। ਤੇ ਟਾਇਲ ਲਾਉਣੇ ਤੇ ਪਹਿਲਾਂ ਬਾਈਆਂ ਨੇ ਗੌਰੀ ਨਹੀਂ ਗੱਲ, ਉੱਚਾ ਹੋ ਸਕਦਾ ਤਾ ਇਹ। ਕਿਉਂਕਿ ਟਾਇਲ ਤਾਂ ਬਾਅਦ ਚ ਲੱਗੀ ਹੈ ਦੁਬਾਰੇ। ਚਲੋ ਕੋਈ ਨਹੀਂ, ਆਪਾਂ ਲਾਉਂਦੇ ਆ ਪਿੰਡ ਵਿੱਚ। ਤੇ ਵਾਸ਼ ਬੇਸਿਨ ਲੱਗਣਾ ਇੱਥੇ, ਤੇ ਉੱਧਰ ਸੀਟ ਦੇ ਪੁਆਇੰਟ ਹੋ ਗਏ ਦੋ। ਬਾਥਰੂਮ ਦੀ ਫਿਟਿੰਗ ਆਪਣੀ ਹੋ ਗਈ ਕੰਪਲੀਟ ਤੇ ਸ਼ੀਟ ਲੱਗ ਗਈ ਤੇ ਵੈਂਟੀ। ਬਸ ਠੀਕ ਹੈ।